ਹੈਲੋ, ਸਤਿ ਸ਼੍ਰੀ ਅਕਾਲ ਸਾਰੇ ਵਿਦਿਆਰਥੀਆਂ ਨੂੰ। ਸੋ ਪੰਜਾਬੀ ਵਿਆਕਰਨ ਦਾ ਅੱਜ ਦਾ ਟੌਪਿਕ ਹੈ ਯੋਜਕ। ਯੋਜਕ ਕੀ ਹੁੰਦਾ ਹੈ? ਸੋ ਆਓ ਵਿਦਿਆਰਥੀਓ, ਟੌਪਿਕ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਹਰ ਰੋਜ਼ ਆਉਣ ਵਾਲੀਆਂ ਕਲਾਸਾਂ ਤੇ ਆਉਣ ਵਾਲੇ ਟੌਪਿਕਸ ਦੀ ਵੀਡੀਓ ਤੁਹਾਨੂੰ ਪਹੁੰਚ ਸਕੇ। ਸੋ ਆਓ ਸ਼ੁਰੂ ਕਰਦੇ ਹਾਂ। ਯੋਜਕ ਕੀ ਹੁੰਦਾ ਹੈ? ਪਰਿਭਾਸ਼ਾ: ਜਿਹੜੇ ਸ਼ਬਦ ਦੋ ਵਾਕਾਂ ਜਾਂ ਦੋ ਵਾਕੰਸ਼ਾਂ ਜਾਂ ਦੋ ਸ਼ਬਦਾਂ ਨੂੰ ਆਪਸ ਵਿੱਚ ਜੋੜ ਜੋੜਨ ਦਾ ਕੰਮ ਕਰਨ, ਉਹ ਯੋਜਕ ਹੁੰਦੇ ਹਨ। ਜਿਵੇਂ ਬਲਜੀਤ ਤੇ ਹਰਜੀਤ ਖੇਡ ਰਹੀਆਂ ਹਨ। ਉਹ ਕੋਠੇ ਦੇ ਉੱਪਰ ਨਾਲੇ ਚੁਬਾਰੇ ਵਿੱਚ ਖੇਡਦੇ ਹਨ। ਮਨਬੀਰ ਨੇ ਕਿਹਾ ਕਿ ਮੈਂ ਕਦੇ ਝੂਠ ਨਹੀਂ ਬੋਲਦਾ। ਉਹ ਪਾਸ ਨਹੀਂ ਹੋਇਆ ਕਿਉਂਕਿ ਉਸ ਨੇ ਮਿਹਨਤ ਨਹੀਂ ਕੀਤੀ। ਉਹ ਨਾ ਕੇਵਲ ਨਸ਼ੇਬਾਜ਼ ਹੀ ਹੈ ਬਲਕਿ ਜੂਏਬਾਜ਼ ਵੀ ਹੈ। ਪਹਿਲੇ ਵਾਕ ਵਿੱਚ ਤੇ ਦੋ ਸ਼ਬਦਾਂ ਨੂੰ, ਦੂਜੇ ਵਾਕ ਵਿੱਚ ਨਾਲੇ ਦੋ ਵਾਕੰਸ਼ਾਂ ਨੂੰ ਤੇ ਬਾਕੀ ਵਾਕਾਂ ਵਿੱਚ ਕਿ, ਕਿਉਂਕਿ, ਨਾ ਕੇਵਲ, ਬਲਕਿ ਦੋ ਦੋ ਵਾਕਾਂ ਨੂੰ ਜੋੜਦੇ ਹਾਂ ਹਨ। ਇਸ ਕਰਕੇ ਇਹ ਯੋਜਕ ਹਨ। ਕਾਰਜ ਜਾਂ ਅਰਥ ਦੇ ਪੱਖ ਤੋਂ ਯੋਜਕ ਦੇ ਦੋ ਮੁੱਖ ਭੇਦ ਹਨ, ਸਮਾਨ ਯੋਜਕ ਤੇ ਅਧੀਨ ਯੋਜਕ। ਸੋ ਆਓ ਕਰਦੇ ਹਾਂ। ਸਭ ਤੋਂ ਪਹਿਲਾਂ ਸਮਾਨ ਯੋਜਕ। ਜਿਹੜੇ ਯੋਜਕ ਦੋ ਸੁਤੰਤਰ ਤੇ ਸਮਾਨ ਵਾਕਾਂ ਨੂੰ ਜੋੜਨ ਜੋੜ ਕੇ ਸੰਯੁਕਤ ਵਾਕ ਬਣਾਉਣ, ਉਹਨਾਂ ਨੂੰ ਸਮਾਨ ਯੋਜਕ ਕਿਹਾ ਜਾਂਦਾ ਹੈ। ਜਿਵੇਂ ਰੋਟੀ ਵੀ ਖਾਓ ਤੇ ਅਤੇ ਚਾਹ ਵੀ ਪੀਓ। ਸਮਾਨ ਯੋਜਕ ਚਾਰ ਪ੍ਰਕਾਰ ਦੇ ਹੁੰਦੇ ਹਨ। ਪਹਿਲਾ, ਸਮੁੱਚੀ ਸਮਾਨ ਯੋਜਕ। ਜਿਹੜੇ ਸਮਾਨ ਯੋਜਕ ਦੋ ਸੁਤੰਤਰ ਵਾਕਾਂ ਜਾਂ ਦੋ ਵਾਕੰਸ਼ਾਂ ਨੂੰ ਆਪਸ ਵਿੱਚ ਜੋੜਨ ਦਾ ਕੰਮ ਕਰਨ, ਉਹਨਾਂ ਨੂੰ ਸਮੁੱਚੀ ਸਮਾਨ ਯੋਜਕ ਕਿਹਾ ਜਾਂਦਾ ਹੈ। ਜਿਵੇਂ ਦਵਾਈ ਵੀ ਖਾਓ ਤੇ ਪਰਹੇਜ਼ ਵੀ ਰੱਖੋ। ਐੜਾ, ਉਹ ਨਾਲੇ ਕੰਜੂਸ ਹੈ ਨਾਲੇ ਮਿੱਤਰਮਾਰ। ਇਹਨਾਂ ਵਾਕਾਂ ਵਿੱਚ ਤੇ ਅਤੇ ਨਾਲੇ ਨਾਲੇ ਸਮੁੱਚੇ ਸਮਾਨ ਯੋਜਕ ਹਨ ਅਤੇ ਔਰ, ਅਰ, ਪਰ, ਵੀ, ਭੀ ਆਦਿ ਅਜਿਹੇ ਹੀ ਸਮੁੱਚੇ ਸਮਾਨ ਯੋਜਕ ਹਨ।
ਐੜਾ ਵਿਕਲਪੀ। ਜਿਹੜੇ ਸਮਾਨ ਯੋਜਕ ਇਕੱਲੇ ਜਾਂ ਜੋੜੇ ਦੇ ਰੂਪ ਵਿੱਚ ਦੋ ਸੁਤੰਤਰ ਵਾਕਾਂ ਨੂੰ ਇਸ ਤਰ੍ਹਾਂ ਜੋੜਨ ਕਿ ਉਹਨਾਂ ਦਾ ਆਪਸ ਵਿੱਚ ਵਟਾਂਦਰੇ ਦਾ ਭਾਵ ਪ੍ਰਗਟ ਹੁੰਦਾ ਹੋਵੇ, ਉਹਨਾਂ ਨੂੰ ਵਿਕਲਪੀ ਸਮਾਨ ਯੋਜਕ ਆਖਿਆ ਜਾਂਦਾ ਹੈ। ਜਿਵੇਂ, ਤੂੰ ਇਹ ਕੰਮ ਚਾਹੇ ਅੱਜ ਮੁਕਾ, ਚਾਹੇ ਕੱਲ੍ਹ ਮੁਕਾ। ਇਹ ਵਾਕ ਵਿੱਚ ਚਾਹੇ, ਚਾਹੇ ਵਿਕਲਪੀ ਸਮਾਨ ਯੋਜਕ ਹਨ। ਇਸ ਪ੍ਰਕਾਰ ਦੇ ਹੋਰ ਵਿਕਲਪੀ ਸਮਾਨ ਯੋਜਕ ਇਹ ਹਨ: ਜਾਂ, ਜਾਂ, ਨਾ, ਨਾ, ਨਹੀਂ ਤਾਂ, ਨਾ ਕਿ, ਜਾਂ, ਅਥਵਾ, ਭਾਵੇਂ, ਭਾਵੇਂ ਆਦਿ। ਈੜੀ। ਨਿਖੇਧੀ ਜਾਂ ਵਿਰੋਧ ਬੋਧਕ ਸਮਾਨ ਯੋਜਕ। ਜਦੋਂ ਸਮਾਨ ਯੋਜਕ ਦੋ ਸੁਤੰਤਰ ਵਾਕਾਂ ਨੂੰ ਇਸ ਤਰ੍ਹਾਂ ਜੋੜਨ ਕਿ ਉਹਨਾਂ ਦਾ ਆਪਸ ਵਿੱਚ ਟਾਕਰਾ, ਵਿਰੋਧ ਜਾਂ ਨਿਖੇਧੀ ਪ੍ਰਾਪਤ ਹੁੰਦਾ ਹੋਵੇ, ਤਾਂ ਉਹਨਾਂ ਨੂੰ ਨਿਖੇਧੀ ਜਾਂ ਵਿਰੋਧੀ ਬੋਧਕ ਸਮਾਨ ਯੋਜਕ ਕਿਹਾ ਜਾਂਦਾ ਹੈ। ਜਿਵੇਂ, ਉਹ ਘਰੋਂ ਗਰੀਬ ਤਾਂ ਹੈ ਪਰੰਤੂ ਬੇਅਣਖਾ ਨਹੀਂ। ਇਸ ਵਾਕ ਵਿੱਚ ਪਰੰਤੂ ਨਿਖੇਧੀ ਸਮਾਨ ਯੋਜਕ ਹੈ। ਜੋ ਨਿਖੇਧੀ ਸਮਾਨ ਯੋਜਕ ਇਸ ਹਨ: ਐਪਰ, ਪਰ, ਫਿਰ ਵੀ, ਤਾਂ ਵੀ, ਸਗੋਂ ਆਦਿ। ਨੈਕਸਟ ਸੱਸਾ, ਕਾਰਨ ਕਾਰਜ ਬੋਧਕ ਸਮਾਨ ਯੋਜਕ। ਜਦੋਂ ਸਮਾਨ ਯੋਜਕ ਦੋ ਸੁਤੰਤਰ ਵਾਕਾਂ ਨੂੰ ਇਸ ਤਰ੍ਹਾਂ ਜੋੜਨ ਕਿ ਪਹਿਲਾ ਵਾਕ ਕਾਰਨ ਪ੍ਰਗਟ ਕਰੇ ਤੇ ਦੂਜਾ ਵਾਕ ਦੂਜਾ ਕਾਰਜ ਪ੍ਰਗਟ ਕਰੇ, ਤਾਂ ਉਸ ਨੂੰ ਕਾਰਨ ਕਾਰਜ ਬੋਧਕ ਸਮਾਨ ਯੋਜਕ ਕਿਹਾ ਜਾਂਦਾ ਹੈ। ਜਿਵੇਂ, ਉਹ ਬਿਮਾਰ ਹੈ, ਤਾਂਹੀਓਂ ਤਾਂ ਉਹ ਅੱਜ ਸਕੂਲ ਨਹੀਂ ਆਇਆ। ਇਸ ਵਾਕ ਵਿੱਚ ਤਾਂਹੀਓਂ ਤਾਂ ਸ਼ਬਦ ਕਾਰਨ ਕਾਰਜ ਬੋਧਕ ਸਮਾਨ ਯੋਜਕ ਹੈ। ਅਜਿਹੇ ਹੋਰ ਸਮਾਨ ਯੋਜਕ ਇਸ ਤਰ੍ਹਾਂ ਹਨ: ਇਸ ਲਈ, ਇਸ ਕਰਕੇ, ਇਸ ਕਾਰਨ, ਇਸ ਵਾਸਤੇ, ਕਿਉਂ ਜੋ, ਤਾਂ ਜੋ, ਕਿ ਆਦਿ। ਨੈਕਸਟ ਪੁਆਇੰਟ ਟੂ, ਅਧੀਨ ਯੋਜਕ। ਮਿਸ਼ਰਤ ਵਾਕ ਵਿੱਚ ਪ੍ਰਧਾਨ ਉਪਵਾਕ ਤੇ ਅਧੀਨ ਉਪਵਾਕਾਂ ਨੂੰ ਆਪਸ ਵਿੱਚ ਜੋੜਨ ਵਾਲੇ ਸ਼ਬਦ ਅਧੀਨ ਯੋਜਕ ਅਖਵਾਉਂਦੇ ਹਨ। ਜਿਵੇਂ, ਮੈਨੂੰ ਪਤਾ ਹੈ ਕਿ ਉਹ ਮੇਰੇ ਨਾਲ ਧੋਖਾ ਨਹੀਂ ਕਰ ਸਕਦਾ।
ਇਸ ਵਾਕ ਵਿੱਚ ਕਿ ਅਧੀਨ ਯੋਜਕ ਹੈ ਕਿਉਂਕਿ ਮੈਨੂੰ ਪਤਾ ਹੈ ਪ੍ਰਧਾਨ ਉਪਵਾਕ ਹੈ ਤੇ ਉਹ ਮੇਰੇ ਨਾਲ ਧੋਖਾ ਨਹੀਂ ਕਰ ਸਕਦਾ ਅਧੀਨ ਉਪਵਾਕ ਹੈ ਅਤੇ ਕਿ ਇਹਨਾਂ ਦੋਵਾਂ ਨੂੰ ਜੋੜਦਾ ਹੈ। ਅਧੀਨ ਯੋਜਕ ਹੇਠ ਲਿਖੇ ਸੱਤ ਪ੍ਰਕਾਰ ਹੁੰਦੇ ਹਨ। ਊੜਾ ਸਮਾਨ ਅਧਿਕਰਨਵਾਚਕ ਅਧੀਨ ਯੋਜਕ। ਜਦੋਂ ਅਧੀਨ ਉਪਵਾਕ ਪ੍ਰਧਾਨ ਉਪਵਾਕ ਦੇ ਕਿਸੇ ਸ਼ਬਦ ਦੀ ਵਿਆਖਿਆ ਕਰੇ ਤਾਂ ਅਜਿਹੇ ਉਪਵਾਕਾਂ ਨੂੰ ਜੋੜਨ ਵਾਲੇ ਅਧੀਨ ਯੋਜਕ ਨੂੰ ਸਮਾਨ ਅਧਿਕਰਨਵਾਚਕ ਯੋਜਕ ਅਧੀਨ ਯੋਜਕ ਆਖਿਆ ਜਾਂਦਾ ਹੈ। ਜਿਵੇਂ, ਉਹ ਮੇਰੇ ਨਾਲ ਇਸ ਤਰ੍ਹਾਂ ਵਰਤਾਓ ਕਰਦੇ ਹਨ ਜਿੱਕਰ ਮੈਂ ਉਹਨਾਂ ਮੈਂ ਕੋਈ ਓਪਰਾ ਹੋਵਾਂ। ਇਸ ਮਿਸ਼ਰਿਤ ਵਾਕ ਵਿੱਚ ਜੇਕਰ ਸਮਾਨ ਅਧਿਕਰਨਕਾਰਕ ਅਧਿਕਰਨਵਾਚਕ ਅਧੀਨ ਯੋਜਕ ਹੈ। ਇਸ ਤਰ੍ਹਾਂ ਦੇ ਹੋਰ ਯੋਜਕ ਇਹ ਹਨ: ਭਈ, ਕਿ, ਜੋ, ਜਿਵੇਂ, ਜਿੱਦਾਂ, ਜਿੱਕਣ ਆਦਿ। ਐੜਾ ਕਾਰਨਵਾਚਕ ਅਧੀਨ ਯੋਜਕ। ਜਦੋਂ ਅਧੀਨ ਉਪਵਾਕ ਪ੍ਰਧਾਨ ਉਪਵਾਕ ਦੀ ਕਿਰਿਆ ਦਾ ਕਾਰਨ ਦੱਸੇ ਤਾਂ ਅਜਿਹੇ ਉਪਵਾਕਾਂ ਨੂੰ ਜੋੜਨ ਵਾਲਾ ਯੋਜਕ ਕਾਰਨਵਾਚਕ ਅਧੀਨ ਯੋਜਕ ਅਖਵਾਉਂਦਾ ਹੈ। ਜਿਵੇਂ, ਮੇਰੇ ਮਾਤਾ-ਪਿਤਾ ਗਰੀਬ ਹਨ, ਇਸ ਕਰਕੇ ਮੇਰੀ ਫੀਸ ਮਾਫ਼ ਕੀਤੀ ਜਾਵੇ। ਇਸ ਵਾਕ ਵਿੱਚ ਇਸ ਕਰਕੇ ਕਾਰਨਵਾਚਕ ਅਧੀਨ ਯੋਜਕ ਹੈ। ਇਸ ਤਰ੍ਹਾਂ ਦੇ ਹੋਰ ਯੋਜਕ ਇਹ ਹਨ: ਇਸ ਲਈ, ਕਿਉਂਕਿ ਆਦਿ। ਈੜੀ ਫਲਵਾਚਕ ਅਧੀਨ ਯੋਜਕ। ਜਦੋਂ ਅਧੀਨ ਉਪਵਾਕ ਪ੍ਰਧਾਨ ਉਪਵਾਕ ਦੀ ਕਿਰਿਆ ਦਾ ਨਤੀਜਾ ਜਾਂ ਫਲ ਦੱਸੇ ਨਤੀਜਾ ਜਾਂ ਫਲ ਦੱਸੇ ਤਾਂ ਅਜਿਹੇ ਉਪਵਾਕਾਂ ਨੂੰ ਜੋੜਨ ਵਾਲੇ ਅਧੀਨ ਯੋਜਕ ਨੂੰ ਫਲਵਾਚਕ ਅਧੀਨ ਯੋਜਕ ਕਿਹਾ ਜਾਂਦਾ ਹੈ। ਜਿਵੇਂ, ਅੱਜ ਮੈਂ ਇੰਨਾ ਕੰਮ ਕੀਤਾ ਹੈ ਕਿ ਮੇਰਾ ਥਕੇਵੇਂ ਨਾਲ ਬੁਰਾ ਹਾਲ ਹੈ। ਇਸ ਮਿਸ਼ਰਿਤ ਵਾਕ ਵਿੱਚ ਕਿ ਫਲਵਾਚਕ ਅਧੀਨ ਯੋਜਕ ਹੈ। ਜੋ ਵੀ ਇਸੇ ਤਰ੍ਹਾਂ ਦਾ ਹੀ ਯੋਜਕ ਹੈ। ਸੱਸਾ ਮੰਤਵਵਾਚਕ ਅਧੀਨ ਯੋਜਕ। ਜਦੋਂ ਅਧੀਨ ਉਪਵਾਕ ਪ੍ਰਧਾਨ ਉਪਵਾਕ ਦੀ ਕਿਰਿਆ ਦਾ ਮੰਤਵ ਦੱਸੇ ਤਾਂ ਅਜਿਹੇ ਉਪਵਾਕਾਂ ਨੂੰ ਜੋੜਨ ਵਾਲਾ ਯੋਜਕ ਮੰਤਵਵਾਚਕ ਅਧੀਨ ਯੋਜਕ ਕਹਾਉਂਦਾ ਹੈ। ਜਿਵੇਂ, ਰੋਗੀ ਨੂੰ ਨਿਯਮ ਨਾਲ ਦਵਾਈ ਦਿਓ ਤਾਂ ਜੋ ਤੰਦਰੁਸਤ ਹੋ ਜਾਵੇ। ਇਸ ਵਿੱਚ ਤਾਂ ਜੋ ਸ਼ਬਦ ਮੰਤਵਵਾਚਕ ਅਧੀਨ ਯੋਜਕ ਹੈ। ਇਸ ਲਈ ਕਿ, ਅਥਵਾ ਕਿ, ਮਤੇ, ਮਤਾ ਆਦਿ ਅਜਿਹੇ ਹੀ ਯੋਜਕ ਹਨ।
ਵਿਰੋਧ ਵਿਰੋਧਵਾਚਕ ਅਧੀਨ ਯੋਜਕ। ਜਦੋਂ ਅਧੀਨ ਉਪਵਾਕ ਪ੍ਰਧਾਨ ਉਪਵਾਕ ਨਾਲ ਵਿਰੋਧ ਦੱਸੇ ਤਾਂ ਅਜਿਹੇ ਵਾਕਾਂ ਨੂੰ ਜੋੜਨ ਵਾਲੇ ਯੋਜਕ ਨੂੰ ਵਿਰੋਧਵਾਚਕ ਅਧੀਨ ਯੋਜਕ ਕਿਹਾ ਜਾਂਦਾ ਹੈ। ਜਿਵੇਂ, ਉਹ ਭਾਵੇਂ ਗਰੀਬ ਹੈ, ਫਿਰ ਵੀ ਕਿਸੇ ਅੱਗੇ ਹੱਥ ਨਹੀਂ ਅੱਡਦਾ। ਉਪਰੋਕਤ ਵਾਕ ਵਿੱਚ ਭਾਵੇਂ, ਫਿਰ ਵੀ ਵਿਰੋਧਵਾਚਕ ਅਧੀਨ ਯੋਜਕ ਹੈ। ਭਾਵੇਂ, ਪਰ, ਚਾਹੇ, ਫਿਰ ਵੀ, ਤਾਂ ਵੀ ਆਦਿ ਅਜਿਹੇ ਹੀ ਯੋਜਕ ਹਨ। ਕੱਕਾ, ਸ਼ਰਤਵਾਚਕ ਅਧੀਨ ਯੋਜਕ। ਜਦੋਂ ਅਧੀਨ ਉਪਵਾਕ ਪ੍ਰਧਾਨ ਉਪਵਾਕ ਦਾ ਕਾਰਨ ਸ਼ਰਤ ਦੀ ਸ਼ਕਲ ਵਿੱਚ ਦੱਸੇ ਤਾਂ ਅਜਿਹੇ ਵਾਕ ਨੂੰ ਜੋੜਨ ਵਾਲਾ ਯੋਜਕ ਸ਼ਰਤਵਾਚਕ ਅਧੀਨ ਯੋਜਕ ਕਹਾਉਂਦਾ ਹੈ। ਜਿਵੇਂ, ਜੇਕਰ ਤੂੰ ਮਿਹਨਤ ਕਰਦਾ ਹੈ ਤਾਂ ਕਦੇ ਵੀ ਫਲ ਨਾ ਹੁੰਦਾ ਕਦੇ ਵੀ ਫੇਲ੍ਹ ਨਾ ਹੁੰਦਾ। ਉਪਰੋਕਤ ਵਾਕ ਵਿੱਚ ਜੇਕਰ, ਤਾਂ ਸ਼ਰਤਵਾਚਕ ਅਧੀਨ ਯੋਜਕ ਹੈ। ਜੇ ਤਾਂ, ਜਦ ਤਾਂ ਆਦਿ ਅਜਿਹੇ ਹੀ ਯੋਜਕ ਹਨ। ਖੱਖਾ, ਤੁਲਨਾਤਾ ਤੁਲਨਾਤਮਕ ਜਾਂ ਤੁਲਨਾਵਾਚਕ ਅਧੀਨ ਯੋਜਕ। ਤੁਲਨਾਵਾਚਕ ਅਧੀਨ ਯੋਜਕ। ਜਦੋਂ ਪ੍ਰਧਾਨ ਉਪਵਾਕ ਤੇ ਅਧੀਨ ਉਪਵਾਕ ਦੋ ਦੋ ਚੀਜ਼ਾਂ ਦੇ ਗੁਣਾਂ, ਲੱਛਣਾਂ ਆਦਿ ਦਾ ਟਾਕਰਾ ਕਰਨ ਤਾਂ ਅਜਿਹੇ ਵਾਕਾਂ ਨੂੰ ਜੋੜਨ ਵਾਲੇ ਯੋਜਕ ਨੂੰ ਤੁਲਨਾਤਮਕ ਤੁਲਨਾਵਾਚਕ ਅਧੀਨ ਯੋਜਕ ਕਿਹਾ ਜਾਂਦਾ ਹੈ। ਜਿਵੇਂ, ਅੱਜ ਦੁਪਹਿਰ ਇੰਨੀ ਤਪਸ਼ ਸੀ ਤਪਸ਼ ਸੀ ਮਾਨੋ ਅਸਮਾਨ ਤੋਂ ਅੱਗ ਵਰ੍ਹ ਰਹੀ ਹੋਵੇ। ਉਪਰੋਕਤ ਵਾਕ ਵਿੱਚ ਮਾਨੋ ਤੁਲਨਾਵਾਚਕ ਯੋਜਕ ਹੈ। ਜਿਵੇਂ ਕਿ ਯੂੰ, ਜੀਕਰ ਆਦਿ ਅਜਿਹੇ ਹੀ ਯੋਜਕ ਹਨ। ਸੋ ਸਟੂਡੈਂਟਸ, ਬਹੁਤ ਬਹੁਤ thank you ਅੱਜ ਦੀ ਕਲਾਸ ਦੇ ਲਈ। ਸੋ ਨੈਕਸਟ ਕਲਾਸ ਦੇ ਵਿੱਚ ਨੈਕਸਟ ਟੌਪਿਕ ਪੰਜਾਬੀ ਵਿਆਕਰਨ ਦਾ ਲੈ ਕੇ ਆਵਾਂਗੇ। ਸੋ ਚੈਨਲ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ ਤੇ ਸ਼ੇਅਰ ਕਰੋ। ਬਾਏ।